ਗੁਰਦੁਆਰਾ ਦੁੱਖ ਭੰਜਨ ਸਰ ਖੁਖਰਾਣਾ ਵਿਖੇ ਦੁੱਖ ਭੰਜਨ ਸੇਵਾ ਸੋਸਾਇਟੀ ਖੁਖਰਾਣਾ ਦੇ ਸਹਿਯੋਗ ਨਾਲ ਸ਼ੰਕਰਾ ਆਈ ਹਸਪੀਟਲ ਲੁਧਿਆਣਾ ਵੱਲੋਂ ਅੱਖਾਂ ਦਾ ਮੁਫਤ ਕੈਂਪ ਲਗਾਇਆ ਗਿਆ, ਜਿੱਥੇ ਮਰੀਜ਼ਾਂ ਦਾ ਮੁਫਤ ਚੈੱਕਅਪ ਕੀਤਾ ਗਿਆ। 40 ਦੇ ਕਰੀਬ ਜ਼ਰੂਰਤਮੰਦਾਂ ਦੇ ਮੁਫਤ ਆਪਰੇਸ਼ਨ ਕੀਤੇ ਜਾਣਗੇ। ਇਸ ਕੈਂਪ ਦਾ ਉਦਘਾਟਨ ਬਾਬਾ ਰੇਸ਼ਮ ਸਿੰਘ ਜੀ ਖੁਖਰਾਣਾ ਅਤੇ ਗਿਆਨੀ ਪਰਮਿੰਦਰ ਸਿੰਘ ਜੀ ਵੱਲੋਂ ਗੁਰੂ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਕੇ ਕੀਤਾ ਗਿਆ।
ਅੱਜ ਦਾ ਜਿਹੜਾ ਇਹ ਕੈਂਪ ਹੈ, ਇਹ ਸ਼ੰਕਰਾ ਆਈ ਹਸਪੀਟਲ ਲੁਧਿਆਣਾ ਵੱਲੋਂ ਕਰਵਾਇਆ ਜਾ ਰਿਹਾ। ਦੁੱਖ ਭੰਜਨ ਸੇਵਾ ਸੋਸਾਇਟੀ ਖੁਖਰਾਣਾ ਤੇ ਗੁਰਦੁਆਰਾ ਦੁੱਖ ਭੰਜਨ ਸਰ ਖੁਖਰਾਣਾ ਦੇ ਸਹਿਯੋਗ ਦੇ ਨਾਲ, ਜਿਹਦੇ ਵਿੱਚ ਪੂਰੇ ਇਲਾਕੇ ਭਰ ਤੋਂ ਸੰਗਤਾਂ ਹਿੱਸਾ ਲੈ ਰਹੀਆਂ। ਕਾਫੀ ਗਿਣਤੀ ਦੇ ਵਿੱਚ ਮਰੀਜ਼ ਇੱਥੇ ਪਹੁੰਚੇ ਆ। ਤਕਰੀਬਨ 20 ਦੇ ਲਗਭਗ ਆਪਰੇਸ਼ਨ ਵਾਲੇ ਮਰੀਜ਼ ਹੈ ਤੇ 100 ਤੋਂ ਉੱਤੇ ਚੈੱਕਅਪ ਵਾਲੇ, ਜਿਨ੍ਹਾਂ ਨੂੰ ਦਵਾਈ ਬੂਟੀ ਦਿੱਤੀ ਗਈ ਹੈ। ਚੈੱਕਅਪ ਕਰਕੇ ਉਹਨਾਂ ਨੂੰ ਇੱਥੋਂ ਮਤਲਬ ਛੁੱਟੀ ਕਰ ਦਿੱਤੀ ਗਈ। ਜਿਹੜੇ ਆਪਰੇਸ਼ਨਾਂ ਵਾਲੇ ਮਰੀਜ਼ ਆ, ਉਹਨਾਂ ਨੂੰ ਹਸਪੀਟਲ ਵੱਲੋਂ ਗੱਡੀ ਆ ਰਹੀ ਹੈ ਕਿ ਉਹਨਾਂ ਨੂੰ ਲੁਧਿਆਣੇ ਵਿਖੇ ਲਿਜਾ ਕੇ ਉਹਨਾਂ ਦੇ ਆਪਰੇਸ਼ਨ ਕਰਕੇ ਲੈਂਜ ਪਾ ਕੇ ਉਹਨਾਂ ਨੂੰ ਵਾਪਸ ਇੱਥੇ ਗੁਰਦੁਆਰਾ ਦੁੱਖ ਭੰਜਨ ਸਰ ਖੁਖਰਾਣਾ ਵਿਖੇ ਵਾਪਸ ਲਿਆਂਦਾ ਜਾਵੇਗਾ। ਤੇ ਸ਼ੰਕਰਾ ਆਈ ਹਸਪੀਟਲ ਵੱਲੋਂ ਬਹੁਤ ਵੱਡਾ ਉਪਰਾਲਾ ਹੈ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਸੇਵਾ ਦਾ ਬਹੁਤ ਵੱਡਾ ਇਹ ਕਾਰਜ ਹੈ। ਕਿਸੇ ਦਾ ਜਿਹੜਾ ਅੱਖਾਂ ਦੇ ਨਾਲ ਹੀ ਜਹਾਨ ਹੁੰਦਾ, ਜੇ ਅੱਖਾਂ ਕੰਮ ਕਰਦੀਆਂ ਤਾਂ ਸਾਰਾ ਜਹਾਨ ਆ ਜਿਹੜਾ ਉਹ ਖੁਸ਼ਨੁਮਾ ਨਜ਼ਰ ਆਉਂਦਾ, ਤੇ ਜੇ ਬੰਦੇ ਕੋਲੇ ਅੱਖ ਨਹੀਂ ਤਾਂ ਸਮਝ ਲਓ ਉਹਦੇ ਵਾਸਤੇ ਸਾਰਾ ਸੰਸਾਰ ਜਿਹੜਾ ਉਹ ਹਨੇਰਾ, ਉਹ ਸੁੰਨਾ। ਸੋ ਇਸ ਕਰਕੇ ਅਸੀਂ ਇਹਨਾਂ ਡਾਕਟਰ ਸਾਹਿਬਾਨਾਂ ਦੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇੱਥੇ ਆ ਕੇ ਮਰੀਜ਼ਾਂ ਦਾ ਚੈੱਕਅਪ ਕੀਤਾ। ਜਿਹੜੇ ਆਪਰੇਸ਼ਨ ਵਾਲੇ ਮਰੀਜ਼ ਹੈ, ਉਹ ਉਹਨਾਂ ਨੂੰ ਤਿਆਰ ਕਰਕੇ ਹੁਣ ਲੁਧਿਆਣੇ ਲਿਜਾਇਆ ਜਾਵੇਗਾ। ਇਸ ਕਰਕੇ ਸੰਗਤਾਂ ਨੇ ਵੀ ਬਹੁਤ ਸਹਿਯੋਗ ਦਿੱਤਾ। ਸਾਡੇ ਨੌਜਵਾਨਾਂ ਨੇ ਲੰਗਰ ਪਾਣੀ ਦੀ ਸੇਵਾ ਜੋ ਗੁਰਦੁਆਰਾ ਦੁੱਖ ਭੰਜਨ ਸਰ ਖੁਖਰਾਣਾ ਵੱਲੋਂ ਕੀਤੀ ਜਾ ਰਹੀ ਹੈ, ਉਹ ਸੇਵਾ ਦੇ ਵਿੱਚ ਸਾਡੇ ਨਗਰ ਦੇ ਆਸੇ-ਪਾਸੇ ਪਿੰਡਾਂ ਦੇ ਨੌਜਵਾਨ ਸੇਵਾ ਕਰ ਰਹੇ, ਉਹਨਾਂ ਨੌਜਵਾਨਾਂ ਦਾ ਵੀ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ, ਧੰਨਵਾਦ।